ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਕਰਦਾ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਆਪਾਂ ਆ ਗਏ ਆਪਣੇ ਸੈਟਅਪ ਤੇ ਤੇ ਕਰਦੇ ਆ ਸ਼ੌਂਕ ਤੇ ਨਾਲੇ ਕਰਦੇ ਗੱਲਬਾਤ। ਬੇਗਮ ਜਾਨਵਰ ਖੋਲਿਆ ਹੋਇਆ ਆਪਾਂ, ਕਿਉਂਕਿ ਇਹ ਭੁੱਖਾ ਸੀਗਾ। ਇਹਨੂੰ ਤਕਰੀਬਨ ਸਾਰੀ ਦਿਹਾੜੀ ਬੰਦ ਹੀ ਕਰੀਦਾ ਅਜੇ, ਕਿਉਂਕਿ ਇਹਦੇ ਨਾਲ ਹੁਣ ਕੋਈ ਮਾਦੀ ਨਹੀਂ ਲਾਈ ਹੋਈ, ਇਹ ਇਕੱਲਾ ਹੀ ਫਿਰਦਾ ਆ ਤੇ ਇਹਨੂੰ ਬੰਦ ਰੱਖੀਦਾ। ਜਦੋਂ ਇਹਦੇ ਨਾਲ ਮਾਦੀ ਲਾਵਾਂਗੇ ਫਿਰ ਇਹਨੂੰ ਜ਼ਿਆਦਾ ਖੋਲਾਂਗੇ। ਤੇ ਬਾਕੀ ਕਰੋ ਤੁਸੀਂ ਸ਼ੌਂਕ ਤੇ ਦੱਸੋ ਕਿਵੇਂ ਦਾ ਆਪਣਾ ਸ਼ੌਂਕ ਆ। ਤੇ ਇਹਨੂੰ ਆਪਾਂ ਬੰਦ ਕਰ ਦੇਣਾ ਥੋੜੇ ਟਾਈਮ ਤੱਕ ਬਸ। ਇੱਧਰ ਆਪਣਾ ਗਲਬਾ ਬੇਗਮ ਪੱਠਾ ਖੜਾ, ਇਹਨੂੰ ਆਪਾਂ ਸਾਰੀ ਦਿਹਾੜੀ ਖੁੱਲਾ ਛੱਡੀਦਾ, ਕਿਉਂਕਿ ਇਹ ਕਿਸੇ ਨਾਲ ਲੱਗਦਾ ਲੁਗਦਾ ਨਹੀਂ ਹੈਗਾ ਇੱਦਾਂ। ਓਏ ਚੱਲ, ਇਹ ਪੈਣ ਲੱਗ ਪਿਆ ਪੱਠਾ ਵੀ ਪੈਂਦਾ, ਜਿਹੜਾ ਗਲਬਾ ਪੱਠਾ ਨਾ ਬੇਗਮ, ਇਹ ਪੈਂਦਾ। ਇਹ ਪੈਣ ਲੱਗ ਪਿਆ। ਇਹਦੇ ਪੈਣ ਦਾ ਕਾਰਨ ਇਹ ਹੈ ਕਿ ਇਹਦੀ ਤਪਾਈ ਤਪੂਈ ਨਹੀਂ ਕਰਾਈ, ਥੋੜੀ ਕੁੱਟ ਪੈਣ ਵਾਲੀ ਹੈ, ਥੋੜੀ ਕੁੱਟ ਪੈ ਜੂਗੀ ਇਹਦੇ ਹਨਾ, ਤੇ ਹਲਕਾ ਹੋ ਜੂਗਾ। ਤੇ ਬਾਕੀ ਕੱਲ ਆਪਾਂ ਬੱਚੇ ਸੇਲ ਦੇ ਪਾਏ ਸੀ, ਤੇ ਕਿਉਂਕਿ ਕੱਲ ਛੁੱਟੀ ਸੀਗੀ, ਤੇ ਜਦੋਂ ਉਹਨਾਂ ਦਾ ਸੌਦਾ ਹੋ ਗਿਆ, ਬਾਅਦ ਚ ਕੁਝ ਦੋਸਤ ਕਹਿਣ ਲੱਗ ਪਏ ਵਿੱਚੋਂ ਭਰਾ ਅਸੀਂ ਲੈਣੇ ਸੀਗੇ। ਤੇ ਮੈਂ ਅੱਗੇ ਵੀ ਅਕਸਰ ਕਹਿੰਦਾ ਹੁੰਦਾ, ਮੈਂ ਜਾਨਵਰ ਉਦੋਂ ਸੇਲ ਤੇ ਪਾਉਂਦਾ ਨਾ ਜਦੋਂ ਮੇਰੇ ਤੋਂ ਡਿਲੀਵਰੀ ਕਰਨ ਦਾ ਜਾਂ ਡੀਲ ਕਰਨ ਦਾ ਟਾਈਮ ਹੋਵੇ, ਤੇ ਜ਼ਿਆਦਾਤਰ ਮੈਂ ਉਦੋਂ ਉੱਦਾਂ ਜਾਨਵਰ ਸੇਲ ਤੇ ਨਹੀਂ ਪਾਉਂਦਾ ਜਦੋਂ ਮੇਰੇ ਤੋਂ ਟਾਈਮ ਨਾ ਹੋਵੇ। ਤੇ ਹੁਣ ਵੀ ਦੁਬਾਰਾ ਜਦੋਂ ਮੈਂ ਬੱਚੇ ਸੇਲ ਤੇ ਪਾਉਂਗਾ, ਦੇਖਦੇ ਹਾਂ, ਸ਼ਾਇਦ ਹੁਣੇ ਪਾ ਦਈਏ, ਆ ਜਿਹੜੇ ਬਲੌਗ ਦੇ ਵਿੱਚ ਹੀ ਆਪਾਂ ਸੇਲ ਤੇ ਪਾ ਦਈਏ ਤੇ ਤੁਹਾਨੂੰ ਸ਼ੌਂਕ ਕਰਵਾ ਦਈਏ, ਦੇਖਦਾ ਆ ਮੈਂ। ਤੇ ਜਿਹੜੇ ਦੋਸਤ ਨੂੰ ਪਸੰਦ ਆਉਣ ਉਹ ਬੰਦਾ ਇਨਬਾਕਸ ਮੈਸੇਜ ਕਰ ਲਿਓ WhatsApp ਤੇ ਜਾ ਕੇ, ਤੇ ਉੱਥੇ ਆਪਾਂ ਜੋ ਵੀ ਮਾਂ ਬਾਪ ਦਾ ਰਿਕਾਰਡ ਆ ਉਹ ਸਾਰਾ ਦਿਖਾ ਦਾਂਗੇ। ਤੇ ਫਿਰ ਆਪਾਂ ਦੇਖ ਲਾਂਗੇ ਜਿੱਦਣ ਆਪਣਾ ਟਾਈਮ ਲੱਗਾ, ਉਸ ਹਿਸਾਬ ਨਾਲ ਫਿਰ ਡਿਲੀਵਰੀ ਦਾ ਦੱਸ ਦਾਂਗੇ ਜਾਂ ਉਹਨੂੰ ਕਹਿ ਦੇਵਾਂਗੇ ਆ ਕੇ ਲੈ ਜਾ। ਬਾਕੀ ਉਹ ਆਪਣਾ ਖੜਾ ਬੇਗਮ ਮੁਰਗੇ ਨੂੰ ਬੰਦ ਕਰਦੇ ਹਾਂ ਤੇ ਥੋੜੇ ਟਾਈਮ ਲਈ ਪੀਲਿਆਂ ਨੂੰ ਵੀ ਖੋਲ ਦਿੰਦੇ ਹਾਂ, ਕਿਉਂਕਿ ਬਾਅਦ 'ਚ ਫਿਰ ਪਾਣੀ ਪੂਣੀ ਲਾ ਕੇ ਇਹਨਾਂ ਨੂੰ ਬੰਦ ਕਰ ਦੇਣਾ। ਚੱਲ ਖੁੱਡੇ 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 ਖੁੱਡੇ। ਕੱਲ ਇਹਦੇ ਵੀ ਦੋ ਚਾਰ ਮਿੰਟ, ਦੋ ਕੁ ਮਿੰਟ ਤਪਾਈ ਇਹਦੀ ਵੀ ਕਰਾਈ, ਇਹਦੇ ਵੀ ਦੋ ਮਿੰਟ ਪਵਾਈਆਂ ਥੋੜੀਆਂ ਜਿਹੀਆਂ, ਹਲਕਾ ਕਰਾਤਾ ਇਹਨੂੰ ਮੈਂ।
ਇਹਨਾਂ ਨੂੰ ਦੋ ਚਾਰ ਮਿੰਟ ਖੋਲ ਦਿੰਨੇ ਆ। ਹਲੋ, ਪੀਲੇ ਵੀ ਖੋਲ ਤੇ ਮੈਂ ਕਿਹਾ ਦੋ ਕੁ ਮਿੰਟ ਇਹ ਵੀ ਬਾਹਰ ਆ ਕੇ ਫੇਰ ਫੁਰ ਲੈਣ। ਆਪਣੀ ਰਾਣੋ ਤੇ ਆ ਗਲਬੀ ਕੁੜਕ ਹੋਣ ਵਾਲੀ ਅੱਜ ਭਰਗ ਤਿਆਰ ਹੀ ਆ, ਕੱਲ ਨੂੰ ਹੋ ਜਾਊਗੀ ਮੈਨੂੰ ਲੱਗਦਾ, ਕੋਈ ਅੱਜ ਉੱਠਦੀ ਨਹੀਂ ਆਂਡੇ ਤੋਂ। ਆਂਡਾ ਇਹਦੇ ਥੱਲੇ ਮੈਂ ਕੱਢ ਕੇ ਲੈ ਕੇ ਗਿਆ ਜਦੋਂ। ਤਿਆਰੀ ਹੈ ਇਹਦੀ ਕੁੜਕ ਹੋਣ ਦੀ। ਪੀਲੇ ਦੀ ਵੀ ਕੱਲ ਤਪਣੀ ਕਰਾਈ ਸੀ, ਕੱਲ ਵਧੀਆ ਤਪਿਆ, ਦੋ ਦੋ ਨਹੀਂ ਕੀਤੀ ਇਹਨੇ ਤੇ। ਪਰ ਹਜੇ ਇਹਦੇ ਨਾਲ ਮਾਦੀਆਂ ਲਾਈਆਂ ਹੋਈਆਂ, ਜਦੋਂ ਇਹਨਾਂ ਮੁਰਗੀਆਂ ਅਲੱਗ ਕਰ ਦੇਵਾਂਗੇ ਨਾ, ਫਿਰ ਤੁਹਾਨੂੰ ਅਸਲੀ ਤਪਾਈ ਇਹਦੀ ਉਦੋਂ ਦਿਖਾਵਾਂਗੇ, ਕਿਉਂਕਿ ਅਸਲੀ ਤਪਾਈ ਉਦੋਂ ਬਣਦੀ ਆ ਜਦੋਂ ਜਾਨਵਰ ਇਕੱਲਾ ਰੱਖ ਕੇ ਉਹਦੀ ਸਾਂਭ ਕੀਤੀ ਜਾਵੇ। ਫਿਲਹਾਲ ਲਈ ਹਜੇ ਤਾਂ ਦੋ ਮੁਰਗੀਆਂ ਨਾਲ ਲਾਈਆਂ ਹੋਈਆਂ ਬਸ। ਜਦੋਂ ਉਹ ਪਰਲੀ ਮੁਰਗੀ ਕੁੜਕ ਹੋ ਗਈ ਤੇ ਆਪਾਂ ਜਿਹੜੀ ਆਹ ਸਲੇਟੀ ਮਾਦੀ ਰਾਣੋ ਆ, ਇਹਨੂੰ ਦੁਬਾਰਾ ਅੰਡਰਟੇਕਰ ਨਾਲ ਲਾ ਦੇਣਾ, ਇਹਦੇ ਨਾਲੋਂ ਲਾ ਦੇਣਾ, ਇਹਨੂੰ ਕੁੜਕ ਨਹੀਂ ਕਰਨਾ। ਇਹਦੀ ਝੋਲ ਜਿਹੜੀ ਆ ਨਾ ਬਦਲ ਦੇਣੀ ਆ। ਬਦਲਣ ਦਾ ਮਤਲਬ ਤੁਸੀਂ ਸਮਝ ਹੀ ਗਏ ਆ, ਕਿਉਂਕਿ ਮੁਰਗਾ ਚੇਂਜ ਕਰ ਦੇਣਾ। ਤੇ ਫਿਰ ਇਹਦੇ ਬੱਚੇ ਆਪਾਂ ਅੰਡਰਟੇਕਰ ਨਾਲ ਲਵਾਂਗੇ, ਕਿਉਂਕਿ ਇਹ ਜਿਹੜੇ ਬੱਚੇ ਇਹਦੇ ਘੱਟ ਬਣਦੇ ਰਾਣੋ ਦੇ, ਲੇਕਿਨ ਬਣਦੇ ਜਿਹੜੇ ਆ ਇਹ ਪਾਉਂਦੀ ਹੈਗੀ ਇਹ ਸ਼ੀਸ਼ਾ ਮੁਰਗੀ ਆ। ਮੈਂ ਲਾ ਲਿਆ ਇਹਦਾ ਹਿਸਾਬ ਕਿਤਾਬ, ਸ਼ੀਸ਼ਾ ਇੱਦਾਂ ਆ, ਇਹ ਅੰਡਰਟੇਕਰ ਤੇ ਪਾਉਂਦੀ ਸਾਰੇ ਬੱਚੇ, ਪੂਰੇ ਫੁੱਲ ਮੌਜ ਦਿੰਦੀ ਬੱਚੇ, ਨਜ਼ਾਰਾ ਵੱਜਿਆ ਬੱਚਿਆਂ ਵਾਲਾ। ਇੱਕ ਮਿੰਟ ਮੈਂ ਦੇਖਦਾ, ਤੁਹਾਨੂੰ ਸ਼ੌਂਕ ਕਰਾਉਣਾ, ਮੈਂ ਲੈ ਕੇ ਆਉਣਾ ਅੰਦਰੋਂ ਬੱਚਾ ਕੱਢ ਕੇ ਇਹਦਾ। ਇੱਕ ਮਿੰਟ ਇੱਦਾਂ ਹੀ ਰੱਖਿਓ। ਹਲੋ, ਇਹ ਕਰਿਓ ਸ਼ੌਂਕ, ਇਹ ਦੱਸਿਓ ਮੈਨੂੰ ਮਾੜਾ ਜਿਹਾ। ਇਹ ਆ ਲਓ, ਇਸ ਲਈ ਇਹਨੂੰ ਮੈਂ ਸ਼ੀਸ਼ਾ ਮੁਰਗੀ ਕਹਿੰਦਾ। ਇਹਦਾ ਬੱਚਾ ਠੀਕ ਹੈ, ਲੱਤਾਂ ਦੇ ਮੌਜ ਆ, ਫੁੱਲ ਸਲੇਟੀ ਆ। ਇਹਦਾ ਬੱਚਾ ਰਾਣੋ ਦਾ, ਆਪਣੀ ਸਲੇਟੀ ਮਾਦੀ ਦਾ। ਆ ਜਿਹੜੀ ਦਾ ਆ ਜਿਹੜੀ ਬਾਲਟੀ ਦੇ ਉੱਲੇ ਖੜੀ ਆ ਲੁੱਕ ਕੇ। ਏ ਚੱਲ ਸਾਹਮਣੇ ਆ, ਸਾਹਮਣੇ ਆ। ਠੀਕ ਹੈ, ਬੱਚੇ ਦਾ ਤੁਹਾਨੂੰ ਸ਼ੌਂਕ ਕਰਾਤਾ ਮੈਂ, ਤੇ ਦੁਬਾਰਾ ਫਿਰ ਕਰ ਲਿਓ। ਆ ਬੱਚਾ ਲੱਤਾਂ ਦੇ ਵਾਲ ਆ ਸਲੇਟੀ ਰੰਗ।
ਬਾਕੀ ਜਿਹੜੇ ਦੋਸਤ ਕੱਲ ਆਪਣੇ ਅੰਡਰਟੇਕਰ ਦੇ ਬੱਚਿਆਂ ਤੋਂ ਰਹਿ ਗਏ ਆ, ਜਿਹੜੇ ਨਹੀਂ ਸੌਦਾ ਕਰ ਸਕੇ ਜਾਂ ਲੇਟ ਹੋ ਗਏ ਜਦੋਂ ਮੈਂ ਡੀਲ ਕਰ ਹਟਿਆ ਸੀ, ਤੇ ਉਹਨਾਂ ਦੋਸਤਾਂ ਨੂੰ ਨਿਰਾਸ਼ ਹੋਣ ਦੀ ਕੋਈ ਲੋੜ ਨਹੀਂ, ਆਪਣੇ ਕੋਲ ਬੱਚੇ ਹੋਰ ਹੈਗੇ ਅੰਡਰਟੇਕਰ ਦੇ, ਤੇ ਮੈਂ ਕਰਵਾਉਣਾ ਸ਼ੌਂਕ ਤੁਹਾਨੂੰ। ਦੇਖਦੇ ਹਾਂ ਆਪਾਂ ਇਸ ਬਲੌਗ 'ਚ ਹੀ ਸ਼ੌਂਕ ਸ਼ੌਂਕ ਕਰਵਾ ਦਿੰਦੇ ਹਾਂ ਤੁਹਾਨੂੰ। ਮੈਂ ਕੱਢ ਕੇ ਲੈ ਕੇ ਆਉਂਦਾ ਉਹ ਵੀ ਬੱਚੇ ਜਿਹੜੇ ਆਪਾਂ ਸੇਲ 'ਤੇ ਪਾਉਣੇ, ਦੋ ਬੱਚੇ ਆ, ਉਹ ਵੀ ਮੋਜਰ ਹੀ ਆ, ਠੀਕ ਹੈ। ਲੇਕਿਨ ਪੈਸੇ ਮੇਰਾ ਭਰਾ ਜਿਹੜਾ ਭਰੂਗਾ ਉਹਨੂੰ ਆਪਾਂ ਦੇਵਾਂਗੇ। ਠੀਕ ਆ, ਬੱਚੇ ਮੈਂ ਚੱਕ ਲਿਆਂਦੇ ਆ ਜਿਹੜੇ ਦੋ ਤੁਹਾਨੂੰ ਕਿਹਾ ਵੀ ਅੰਡਰਟੇਕਰ ਦੇ ਆਪਣੇ ਕੋਲ ਮੋਜਰ ਸੀਲ ਆ। ਮੈਂ ਕਰਵਾਉਣਾ ਸ਼ੌਂਕ, ਇੱਕ ਮਿੰਟ ਇੱਦਾਂ ਹੀ ਰੱਖਿਓ। ਆ ਬੱਚਾ ਆ, ਫੁੱਲ ਮੌਜ ਆ ਲੱਤਾਂ ਤੇ, ਤੇ ਇੱਕ ਮਿੰਟ ਇੱਕ ਮਿੰਟ ਆ ਬੱਚਾ ਆ, ਫੁੱਲ ਮੌਜ ਆ ਲੱਤਾਂ ਤੇ, ਠੀਕ ਹੈ। ਦੋਨਾਂ ਦੀ ਲੱਤਾਂ ਤੇ ਪੂਰੀ ਮੌਜ ਆ, ਪੱਠਾ ਪੱਠੀ ਆ, ਠੀਕ ਹੈ। ਇਹ ਬੱਚੇ ਹੈਗੇ ਆ ਲਗਭਗ ਪੱਚੀ ਦਿਨ ਦੇ ਹੋ ਗਏ ਆ। ਇਹ ਆ ਲਓ ਮੌਜ ਦੇਖ ਲਓ ਲੱਤਾਂ ਤੇ, ਠੀਕ ਹੈ। ਲੈ ਕੇ ਉਹੀ ਦੋਸਤ ਜਾਊਗਾ ਜਿਹੜਾ ਪੈਸੇ ਭਰੂਗਾ, ਠੀਕ ਹੈ। ਰੇਟ ਆਪਾਂ ਤੁਹਾਨੂੰ ਦੱਸ ਦੇਵਾਂਗੇ, ਠੀਕ ਹੈ। ਚੈੱਕ ਕਰ ਲਿਓ ਬੱਚੇ। ਤੇ ਮੈਂ ਤੁਹਾਨੂੰ ਪੀਲੇ ਬੱਚਿਆਂ ਦਾ ਵੀ ਸ਼ੌਂਕ ਕਰਾਉਣਾ ਜਿਹੜੇ ਆਪਣੇ ਕੋਲ ਸੇਲ 'ਤੇ ਹੈਗੇ ਆ, ਇੱਦਾਂ ਵੀਡੀਓ 'ਚ ਹੀ ਕਰਾਉਣਾ। ਇੱਕ ਮਿੰਟ, ਜਦ ਤੱਕ ਤੁਸੀਂ ਇਹਨਾਂ ਦਾ ਸ਼ੌਂਕ ਕਰੋ। ਇੱਦਾਂ ਰੱਖਿਓ ਬਲੌਗ ਦੇ ਵਿੱਚ ਹੀ ਚੱਲਦੇ ਜੀ, ਤੁਹਾਨੂੰ ਮੈਂ ਸ਼ੌਂਕ ਕਰਾ ਦੇਣਾ ਉਹਨਾਂ ਦਾ। ਰੁਕ ਜਾਓ। ਆ ਪੱਠਾ ਜਿੱਧਰ ਇੱਧਰ ਨੂੰ ਮੈਂ ਜਾਂਦਾ ਉੱਧਰ ਨੂੰ ਹੀ ਮਗਰ ਆਉਂਦਾ, ਇਹ ਪੈਂਦਾ ਹੁਣ, ਇਹ ਪੈਣ ਲੱਗ ਪਿਆ, ਕਿਤੇ ਇੱਕ ਵਾਰੀ ਛਿੱਤਰ ਪੈਣੀ ਆ ਫਿਰ ਇਹਨੇ ਸੈੱਟ ਆ ਜਾਣਾ। ਓਏ ਹਟ।
ਆ ਲਓ, ਚੱਲਦੇ ਵਲੌਗ ਜੀ। ਤੁਹਾਨੂੰ ਆਪਾਂ ਜਿਹੜੀ ਜੋੜੀ ਆਪਣੇ ਕੋਲ ਪੀਲਿਆਂ ਦੀ ਸੇਲ ਆ, ਇਹਨਾਂ ਦਾ ਵੀ ਸ਼ੌਂਕ ਕਰਾ ਦਿੰਦੇ। ਪੀਲਾ ਪੱਠਾ, ਉਹ ਪਰਲੇ ਪਾਸੇ ਪੀਲੀ ਪੱਠੀ ਆ। ਚੈੱਕ ਕਰ ਲਿਓ ਇਸ ਜੋੜੀ ਦਾ ਵੀ। ਲੇਕਿਨ ਇਹ ਆ ਕਿ ਲੈ ਕੇ ਉਹੀ ਦੋਸਤ ਜਾਊਗਾ ਜਿਹੜਾ ਪੈਸੇ ਭਰੂਗਾ, ਠੀਕ ਹੈ। ਕੈਮਰਾ ਥੋੜ੍ਹਾ ਹਿਲਦਾ ਪਿਆ ਆ ਕਿਉਂਕਿ ਬੱਚਿਆਂ ਦੇ ਹਿਸਾਬ ਨਾਲ ਸੈੱਟ ਕਰਨਾ ਪੈਣਾ ਆ। ਇਹ ਜੋੜੀ ਮਿਲ ਜੂਗੀ ਉਸ ਦੋਸਤ ਨੂੰ ਜਿਹੜਾ ਪੈਸੇ ਭਰੂਗਾ, ਠੀਕ ਆ। ਆਹ ਇਹਨਾਂ ਦਾ ਪਿਓ ਖੜਾ ਆ ਤੇ ਮਾਂ ਉਧਰ ਇਹਨਾਂ ਦੀ ਆਂਡਿਆਂ ਤੇ ਬੈਠੀ ਆ, ਠੀਕ ਹੈ। ਕਰ ਲਿਓ ਸ਼ੌਂਕ। ਓਏ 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 ਓਏ, ਬਾਕੀ ਜਦ ਤੱਕ ਤੁਸੀਂ ਇਹਨਾਂ ਦਾ ਸ਼ੌਂਕ ਕਰੋ, ਆ ਗੱਲ ਵੀ ਮਾਦੀ ਆਪਣੀ ਕੁੜਕ ਹੋਣ ਵਾਲੀ ਆ, ਤਿਆਰੀ ਆ ਕੁੜਕ ਦੀ, ਲਾਗੇ ਛਾਗੇ ਹੀ ਆ ਕੁੜਕ ਦੇ। ਆਂਡੇ ਇਹਦੇ ਪੂਰੇ ਹੋ ਗਏ ਆ। ਤੇ ਇਸ ਵਾਰ ਆਪਾਂ ਇਹਨੂੰ ਬੱਚੇ ਲੈਣ ਤੋਂ ਬਾਅਦ ਅੰਡਰਟੇਕਰ ਨਾਲ ਲਾ ਕੇ ਜਿਹੜੀਆਂ ਆਪਣੇ ਕੋਲ ਪਹਿਲੀਆਂ ਦੋ ਮਾਦੀਆਂ ਸੀਗੀਆਂ ਜੈਡ ਬਲੈਕ ਗਲਬੀਆਂ, ਅਫਗਾਨੀ ਲਾਈਨ ਦੀ ਬਣਾਈ ਸੀ ਨਾ ਆਪਾਂ, ਤੇ ਉਹ ਦੁਬਾਰਾ ਬਣਾਵਾਂਗੇ। ਇਹ ਤੋਂ ਬਣਨੀਆਂ ਸ਼ਾਹ ਕਾਲੀਆਂ ਬਣਨੀਆਂ ਹੈਗੀਆਂ ਕਿੱਦਾਂ ਅੰਡਰਟੇਕਰ ਨਾਲ ਲਾਉਣ ਤੋਂ ਬਾਅਦ, ਠੀਕ ਹੈ। ਜਦੋਂ ਅੰਡਰਟੇਕਰ ਨਾਲ ਇਹ ਲਾਤੀ ਮਾਦੀ, ਫਿਰ ਬਣ ਜਾਣੀਆਂ ਗਲਬੀਆਂ ਮਾਦੀਆਂ ਭਾਰੇ ਫੇਸ ਵਾਲੀਆਂ, ਡਬਲ ਵਜੂਦ ਦੀਆਂ। ਤੇ ਇਹ ਕੁੜਕ ਹੋ ਗਈ ਆ, ਲੇਕਿਨ ਫੁੱਲ ਕੁੜਕ ਨਹੀਂ ਹੈਗੀ। ਅੱਜ ਨਹੀਂ ਇਹਨੇ ਬਹਿਣਾ ਸੇਵਾ ਤੇ, ਬਾਬਾ ਨਾਨਕ ਸੁੱਖ ਰੱਖੇ, ਕੱਲ੍ਹ ਬਿਠਾ ਦਾਂਗੇ ਇਹਨੂੰ ਆਂਡਿਆਂ ਤੇ। ਤੇ ਇਹ ਜਦੋਂ ਆਂਡਿਆਂ ਤੇ ਬਹਿ ਗਈ, ਫਿਰ ਰਾਣੋ ਇਕੱਲੀ ਰਹਿ ਜਾਣੀ ਆ ਹਿਟਲਰ ਨਾਲ। ਰਾਣੋ ਨੂੰ ਆਪਾਂ ਅੰਡਰਟੇਕਰ ਨਾਲ ਲਾਉਣਾ ਆ ਦੁਬਾਰਾ ਫਿਰ, ਤੇ ਰਾਣੋ ਨੂੰ ਅੰਡਰਟੇਕਰ ਨਾਲ ਲਾ ਕੇ ਆਪਾਂ ਬਣਾਵਾਂਗੇ ਫਿਰ ਸਲੇਟੀ ਮੋਜਰ, ਕਿਉਂਕਿ ਇਹ ਖੁਦ ਮੋਜ ਵਾਲੀ ਆ ਤੇ ਇਹਦੀ ਲਾਈਨ ਵੀ ਸੇਮ ਹੀ ਆ। ਤੇ ਇਹਨੂੰ ਪੀਲੇ ਨਾਲ ਲਾਉਣ ਦਾ ਕਾਰਨ ਇਹ ਸੀਗਾ ਕਿਉਂਕਿ ਮੈਂ ਥੋੜ੍ਹਾ ਚਾਹੁੰਦਾ ਸੀਗਾ ਵੀ ਮੇਰੇ ਕੋਲ ਕੋਈ ਵੱਖਰੀ ਜਿਹੀ ਲਾਈਨ ਬਣਾਵਾਂ ਮੈਂ ਇੱਕ, ਥੋੜ੍ਹੀ ਲਾਈਨ ਚੇਂਜ ਕਰਾਂ ਵੀ ਥੋੜ੍ਹੀ ਜ਼ਿਆਦਾ ਤੇਜ਼ੀ ਵੀ ਹੋਵੇ ਜਾਨਵਰਾਂ ਵਾਲੀ ਅਤੇ ਰੰਗ ਵੀ ਹੋਵੇ। ਅਤੇ ਦੂਸਰੀ ਗੱਲ, ਜਿੱਦਾਂ ਇਹਦਾ ਤਾਜ ਚੈੱਕ ਕਰੋ ਮਾਦੀ ਦਾ, ਨਵਾਬੀ ਤਾਜ, ਇਵੇਂ ਤਾਜ ਵੀ ਹੋਵੇ। ਇਸ ਕਰਕੇ ਥੋੜ੍ਹਾ ਜਿਹਾ ਮੈਂ ਐਕਸਪੈਰੀਮੈਂਟ ਹੀ ਕੀਤਾ ਆ। ਬਾਕੀ ਐਕਸਪੈਰੀਮੈਂਟ ਦਾ ਕੀ ਰਿਜ਼ਲਟ ਨਿਕਲਦਾ ਤੁਹਾਡੇ ਸਾਹਮਣੇ ਲਿਆਵਾਂਗੇ। ਅਤੇ ਆਪਾਂ ਇੱਥੇ ਅੱਜ ਦੇ ਵਲੋਗ the and ਕਰਦੇ ਹਾਂ। ਵਲੋਗ ਨੂੰ ਜ਼ਿਆਦਾ ਲੰਬਾ ਨਹੀਂ ਖਿੱਚਾਂਗੇ ਅਤੇ ਮਿਲਦੇ ਹਾਂ ਫਿਰ ਅਗਲੇ ਵਲੋਗ 'ਚ, ਠੀਕ ਆ। ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਠੀਕ ਆ। ਸਪੋਰਟ ਕਰੋ ਦੱਬ ਕੇ। ਅਤੇ ਆਪਣੇ ਪੰਜ ਸੌ ਦਸ ਸਬਸਕ੍ਰਾਈਬਰ ਹੋ ਗਏ ਆ, ਤੁਹਾਡੇ ਭਰਾਵਾਂ ਦੀ ਬਦੌਲਤ ਹੋਏ ਆ, ਤੁਹਾਡੀ ਸਪੋਰਟ ਦੇ ਨਾਲ। ਅਤੇ ਹਜ਼ਾਰ 'ਚ ਜਲਦੀ ਹਜ਼ਾਰ ਵਾਲੇ ਲਾਈਨ 'ਚ ਆਪਾਂ ਪਹੁੰਚ ਜਾਣਾ। ਅਤੇ ਮਿਲਦੇ ਹਾਂ ਫਿਰ ਅਗਲੇ ਵਲੋਗ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਠੀਕ ਹੈ। ਓਕੇ ਭਰਾ, ਫਿਰ ਦੁਬਾਰਾ ਕੁਛ ਗਲਤ ਮਲਤ ਬੋਲਿਆ ਗਿਆ ਹੋਵੇ, ਠੀਕ ਹੈ, ਜਾਂ ਕਿਸੇ ਭਰਾ ਨਾਲ ਗੁੱਸੇ ਨਾਰਾਜ਼ਗੀ 'ਚ ਕਿਸੇ ਟਾਈਮ 'ਚ ਨਾ ਫੋਨ ਚੱਕ ਹੋਇਆ ਹੋਵੇ ਤੇ ਮਾਫੀ ਚਾਹੁੰਦਾ, ਕਿਉਂਕਿ ਕਈ ਵਾਰੀ ਬਿਜੀ ਹੁੰਦਾ ਬੰਦਾ ਅਤੇ ਫੋਨ ਨਹੀਂ ਚੱਕ ਹੁੰਦਾ। ਅਤੇ ਠੀਕ ਆ, ਤੁਸੀਂ ਵੱਡੇ ਭਰਾ ਆ ਆਪਣੇ, ਸਮਝਿਆ ਕਰੋ ਗੱਲਬਾਤ।